ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਵਿੰਦਰਪਾਲ। ਨਜ਼ਰ ਮਾਰਦੇ ਹਾਂ ਹੁਣ ਤੱਕ ਦੀਆਂ ਵੱਡੀਆਂ ਖਬਰਾਂ ਤੇ। Rajya Sabha ਦੇ ਸਪੀਕਰ ਜਗਦੀਪ ਧਨਖੜ ਅਤੇ Congress ਦਰਮਿਆਨ ਹੋਈ ਸਦਨ ਦੇ ਵਿੱਚ ਬਹਿਸ। ਜਗਦੀਪ ਧਨਖੜ ਨੇ ਬੋਲਦਿਆਂ ਕਿਹਾ ਕਿ ਉਹ ਦੇਸ਼ ਲਈ ਜਾਨ ਦੇ ਦੇਣਗੇ ਪਰ ਝੁਕਣਗੇ ਨਹੀਂ। supreme court ਦੇ ਇੱਕ ਬੈਂਚ ਨੇ ਜੱਜਾਂ ਨੂੰ ਸੰਤ ਵਰਗਾ ਜੀਵਨ ਜਿਉਣ ਦੀ ਸਲਾਹ ਦਿੱਤੀ ਹੈ। ਬੈਂਚ ਨੇ ਕਿਹਾ ਹੈ ਕਿ ਜੱਜ ਨੂੰ socialmedia ਦੀ ਵਰਤੋਂ ਤੋਂ ਬਚਣਾ ਚਾਹੀਦਾ ਹੈ ਤੇ ਫੈਸਲਿਆਂ ਬਾਰੇ ਕੋਈ ਰਾਏ ਜ਼ਾਹਰ ਨਹੀਂ ਕਰਨੀ ਚਾਹੀਦੀ। ਪੱਛਮੀ ਬੰਗਾਲ ਦੇ ਆਰਜੀ ਕਰ ਕਾਲਜ ਵਿੱਚ ਡਾਕਟਰ ਨਾਲ ਹੋਏ ਜਬਰ ਜਨਾਹ ਦੇ ਮਾਮਲੇ ਵਿੱਚ ਸੀਬੀਆਈ ਵੱਲੋਂ ਚਾਰਜ ਸ਼ੀਟ ਦਾਖਲ ਨਾ ਕਰ ਸਕਣ ਦੇ ਕਾਰਨ ਅਦਾਲਤ ਨੇ ਕਾਲਜ ਦੇ ਸਾਬਕਾ ਪ੍ਰਿੰਸੀਪਲ ਸੰਦੀਪ ਘੋਸ਼ ਨੂੰ ਦਿੱਤੀ ਜ਼ਮਾਨਤ। syria ਦੇ ਵਿੱਚ ਬਸ਼ਰ ਅਲ ਅਸਦ ਦੇ ਰਾਜ ਦਾ ਅੰਤ ਹੋਣ ਤੋਂ ਬਾਅਦ ਵਿਦਰੋਹੀਆਂ ਨੇ ਚੁਤਾਲੀ ਸਾਲਾਂ ਬਾਅਦ ਬਦਲਿਆ ਝੰਡਾ। ਦਿੱਲੀ ਦੇ ਦੂਤਾਵਾਸ ਤੇ ਵੀ ਨਜ਼ਰ ਆਇਆ ਨਵਾਂ ਝੰਡਾ। ਜੌਨਪੁਰ ਦੇ ਵਿੱਚ ਇੰਜੀਨੀਅਰ ਅਤੁਲ ਸੁਭਾਸ਼ ਦੀ ਖੁਦਕੁਸ਼ੀ ਦੇ ਮਾਮਲੇ ਵਿੱਚ police ਨੇ ਮ੍ਰਿਤਕ ਦੀ ਪਤਨੀ ਦੇ ਘਰ ਅੱਗੇ ਚਿਪਕਾਇਆ ਨੋਟਿਸ। ਨਿਕਿਤਾ ਸਿੰਘਾਨੀਆ ਨੂੰ ਤਿੰਨ ਦਿਨਾਂ ਦੇ ਅੰਦਰ ਜਾਂਚ ਅਧਿਕਾਰੀ ਕੋਲ ਪੇਸ਼ ਹੋਣ ਲਈ ਕਿਹਾ। ਸਾਊਥ ਦੀਆਂ ਫਿਲਮਾਂ ਦੇ ਮਸ਼ਹੂਰ ਅਦਾਕਾਰ allu arjun ਚਾਰ ਦਸੰਬਰ ਨੂੰ ਆਪਣੀ ਫਿਲਮ pushpa two ਦੀ ਸਕ੍ਰੀਨਿੰਗ ਦੌਰਾਨ ਥੀਏਟਰ ਦੇ ਵਿੱਚ ਇੱਕ ਔਰਤ ਦੀ ਮੌਤ ਦੇ ਮਾਮਲੇ ਵਿੱਚ ਚੌਦਾਂ ਦਿਨਾਂ ਤੱਕ ਰਹਿਣਗੇ ਨਿਆਂਇਕ ਹਿਰਾਸਤ ਦੇ ਵਿੱਚ। ਅਦਾਕਾਰ ਦੀ ਗ੍ਰਿਫਤਾਰੀ ਤੋਂ ਬਾਅਦ police ਨੇ ਵਧਾਈ ਥਾਣੇ ਦੀ ਸੁਰੱਖਿਆ। ਮੱਧ ਪ੍ਰਦੇਸ਼ ਦੇ ਇੰਦੌਰ ਸ਼ਹਿਰ ਵਿੱਚ ਇੱਕ ਔਰਤ bhikari ਕੋਲੋਂ ਮਿਲੇ ਪਝੱਤਰ ਹਜ਼ਾਰ ਰੁਪਏ। bhikari ਨੇ ਦੱਸਿਆ ਕਿ ਇਹ ਉਸ ਦੀ ਇੱਕ ਹਫ਼ਤੇ ਦੀ ਕਮਾਈ। ਔਰਤ ਸ਼ਨੀ ਮੰਦਰ ਕੋਲ ਮੰਗਦੀ ਹੈ ਭੀਖ। ਆਂਧਰਾ ਪ੍ਰਦੇਸ਼ ਵਿੱਚ ਇੱਕ ਵਿਅਕਤੀ ਨੇ ਕੁਵੈਤ ਤੋਂ ਆ ਕੇ ਕੀਤਾ ਆਪਣੀ ਬੇਟੀ ਨਾਲ ਜਿਨਸੀ ਸ਼ੋਸ਼ਣ ਕਰਨ ਵਾਲੇ ਆਪਣੇ ਰਿਸ਼ਤੇਦਾਰ ਦਾ ਲੋਹੇ ਦੀ ਰੋਡ ਮਾਰ ਕੇ ਕਤਲ। police ਨੇ ਮਾਮਲਾ ਦਰਜ ਕਰਕੇ ਆਰੋਪੀ ਦੀ ਭਾਲ ਕੀਤੀ ਸ਼ੁਰੂ। ਬਾਰਾਂ ਵਿੱਘੇ ਜ਼ਮੀਨ ਲਈ ਪੁੱਤ ਨੇ ਪਿਓ ਦਾ ਕੀਤਾ ਕਤਲ। ਆਰੋਪੀ ਦੀ ਮਾਂ ਨੇ police ਨੂੰ ਦੱਸਿਆ ਕਿ ਮ੍ਰਿਤਕ ਸ਼ਰਾਬ ਦੇ ਨਸ਼ੇ ਵਿੱਚ ਕਰ ਰਿਹਾ ਸੀ ਗਾਲੀ ਗਲੋਚ, ਤਾਂ ਪੁੱਤਰ ਵੱਲੋਂ ਕੀਤੀ ਗਈ ਮਾਰਕੁੱਟ। ਗੁਹਾਟੀ ਦੇ ਮੰਦਰ ਕੰਪਲੈਕਸ ਵਿੱਚ ਔਰਤ ਨਾਲ ਸਮੂਹਿਕ ਜ਼ਬਰ ਜਨਾਹ ਦੇ ਇਲਜ਼ਾਮਾਂ ਤਹਿਤ police ਨੇ ਸੱਤ ਵਿਅਕਤੀਆਂ ਨੂੰ ਕੀਤਾ ਗ੍ਰਿਫਤਾਰ। police ਨੇ ਵੀਡੀਓ ਦੇ ਆਧਾਰ ਤੇ ਕੀਤੀ ਕਾਰਵਾਈ ਤੇ ਕੁੱਲ ਨੌਂ ਲੋਕਾਂ ਵਿੱਚੋਂ ਦੋ ਅਜੇ ਵੀ ਫਰਾਰ। ਸੋ ਇਹ ਸੀ ਹੁਣ ਤੱਕ ਦੀਆਂ ਵੱਡੀਆਂ ਖਬਰਾਂ। ਤਾਜ਼ਾ ਤੇ ਹੋਰ ਜਾਣਕਾਰੀ ਲਈ ਜੁੜੇ ਰਹੋ jagbani ਟੀਵੀ ਦੇ ਨਾਲ। ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਵਿੰਦਰਪਾਲ। ਨਜ਼ਰ ਮਾਰਦੇ ਹਾਂ ਹੁਣ ਤੱਕ ਦੀਆਂ ਵੱਡੀਆਂ ਖਬਰਾਂ ਤੇ। Rajya Sabha ਦੇ ਸਪੀਕਰ ਜਗਦੀਪ ਧਨਖੜ ਅਤੇ Congress ਦਰਮਿਆਨ ਹੋਈ ਸਦਨ ਦੇ ਵਿੱਚ ਬਹਿਸ। ਜਗਦੀਪ ਧਨਖੜ ਨੇ ਬੋਲਦਿਆਂ ਕਿਹਾ ਕਿ ਉਹ ਦੇਸ਼ ਲਈ ਜਾਨ ਦੇ ਦੇਣਗੇ ਪਰ ਝੁਕਣਗੇ ਨਹੀਂ। supreme court ਦੇ ਇੱਕ ਬੈਂਚ ਨੇ ਜੱਜਾਂ ਨੂੰ ਸੰਤ ਵਰਗਾ ਜੀਵਨ ਜਿਉਣ ਦੀ ਸਲਾਹ ਦਿੱਤੀ ਹੈ। ਬੈਂਚ ਨੇ ਕਿਹਾ ਹੈ ਕਿ ਜੱਜ ਨੂੰ socialmedia ਦੀ ਵਰਤੋਂ ਤੋਂ ਬਚਣਾ ਚਾਹੀਦਾ ਹੈ ਤੇ ਫੈਸਲਿਆਂ ਬਾਰੇ ਕੋਈ ਰਾਏ ਜ਼ਾਹਰ ਨਹੀਂ ਕਰਨੀ ਚਾਹੀਦੀ। ਪੱਛਮੀ ਬੰਗਾਲ ਦੇ ਆਰਜੀ ਕਰ ਕਾਲਜ ਵਿੱਚ ਡਾਕਟਰ ਨਾਲ ਹੋਏ ਜਬਰ ਜਨਾਹ ਦੇ ਮਾਮਲੇ ਵਿੱਚ ਸੀਬੀਆਈ ਵੱਲੋਂ ਚਾਰਜ ਸ਼ੀਟ ਦਾਖਲ ਨਾ ਕਰ ਸਕਣ ਦੇ ਕਾਰਨ ਅਦਾਲਤ ਨੇ ਕਾਲਜ ਦੇ ਸਾਬਕਾ ਪ੍ਰਿੰਸੀਪਲ ਸੰਦੀਪ ਘੋਸ਼ ਨੂੰ ਦਿੱਤੀ ਜ਼ਮਾਨਤ।
syria ਦੇ ਵਿੱਚ ਬਸ਼ਰ ਅਲ ਅਸਦ ਦੇ ਰਾਜ ਦਾ ਅੰਤ ਹੋਣ ਤੋਂ ਬਾਅਦ ਵਿਦਰੋਹੀਆਂ ਨੇ ਚੁਤਾਲੀ ਸਾਲਾਂ ਬਾਅਦ ਬਦਲਿਆ ਝੰਡਾ। ਦਿੱਲੀ ਦੇ ਦੂਤਾਵਾਸ ਤੇ ਵੀ ਨਜ਼ਰ ਆਇਆ ਨਵਾਂ ਝੰਡਾ। ਜੌਨਪੁਰ ਦੇ ਵਿੱਚ ਇੰਜੀਨੀਅਰ ਅਤੁਲ ਸੁਭਾਸ਼ ਦੀ ਖੁਦਕੁਸ਼ੀ ਦੇ ਮਾਮਲੇ ਵਿੱਚ police ਨੇ ਮ੍ਰਿਤਕ ਦੀ ਪਤਨੀ ਦੇ ਘਰ ਅੱਗੇ ਚਿਪਕਾਇਆ ਨੋਟਿਸ। ਨਿਕਿਤਾ ਸਿੰਘਾਨੀਆ ਨੂੰ ਤਿੰਨ ਦਿਨਾਂ ਦੇ ਅੰਦਰ ਜਾਂਚ ਅਧਿਕਾਰੀ ਕੋਲ ਪੇਸ਼ ਹੋਣ ਲਈ ਕਿਹਾ। ਸਾਊਥ ਦੀਆਂ ਫਿਲਮਾਂ ਦੇ ਮਸ਼ਹੂਰ ਅਦਾਕਾਰ allu arjun ਚਾਰ ਦਸੰਬਰ ਨੂੰ ਆਪਣੀ ਫਿਲਮ pushpa ਦੋ ਦੀ ਸਕਰੀਨਿੰਗ ਦੌਰਾਨ ਥੀਏਟਰ ਦੇ ਵਿੱਚ ਇੱਕ ਔਰਤ ਦੀ ਮੌਤ ਦੇ ਮਾਮਲੇ ਵਿੱਚ ਚੌਦਾਂ ਦਿਨਾਂ ਤੱਕ ਰਹਿਣਗੇ ਨਿਆਂਇਕ ਹਿਰਾਸਤ ਦੇ ਵਿੱਚ। ਅਦਾਕਾਰ ਦੀ ਗ੍ਰਿਫਤਾਰੀ ਤੋਂ ਬਾਅਦ police ਨੇ ਵਧਾਈ ਥਾਣੇ ਦੀ ਸੁਰੱਖਿਆ। ਮੱਧ ਪ੍ਰਦੇਸ਼ ਦੇ ਇੰਦੌਰ ਸ਼ਹਿਰ ਵਿੱਚ ਇੱਕ ਔਰਤ bhikari ਕੋਲੋਂ ਮਿਲੇ ਪਚੱਤਰ ਹਜ਼ਾਰ ਰੁਪਏ। bhikari ਨੇ ਦੱਸਿਆ ਕਿ ਇਹ ਉਸ ਦੀ ਇੱਕ ਹਫ਼ਤੇ ਦੀ ਕਮਾਈ। ਔਰਤ ਸ਼ਨੀ ਮੰਦਰ ਕੋਲ ਮੰਗਦੀ ਹੈ ਭੀਖ। ਆਂਧਰਾ ਪ੍ਰਦੇਸ਼ ਵਿੱਚ ਇੱਕ ਵਿਅਕਤੀ ਨੇ ਕੁਵੈਤ ਤੋਂ ਆ ਕੇ ਕੀਤਾ ਆਪਣੀ ਬੇਟੀ ਨਾਲ ਜਿਨਸੀ ਸ਼ੋਸ਼ਣ ਕਰਨ ਵਾਲੇ ਆਪਣੇ ਰਿਸ਼ਤੇਦਾਰ ਦਾ ਲੋਹੇ ਦੀ ਰੋਡ ਮਾਰ ਕੇ ਕਤਲ। police ਨੇ ਮਾਮਲਾ ਦਰਜ ਕਰਕੇ ਆਰੋਪੀ ਦੀ ਭਾਲ ਕੀਤੀ ਸ਼ੁਰੂ। ਬਾਰਾਂ ਵਿੱਘੇ ਜ਼ਮੀਨ ਲਈ ਪੁੱਤ ਨੇ ਪਿਓ ਦਾ ਕੀਤਾ ਕਤਲ। ਆਰੋਪੀ ਦੀ ਮਾਂ ਨੇ police ਨੂੰ ਦੱਸਿਆ ਕਿ ਮ੍ਰਿਤਕ ਸ਼ਰਾਬ ਦੇ ਨਸ਼ੇ ਵਿੱਚ ਕਰ ਰਿਹਾ ਸੀ ਗਾਲੀ ਗਲੋਚ, ਤਾਂ ਪੁੱਤਰ ਵੱਲੋਂ ਕੀਤੀ ਗਈ ਮਾਰਕੁੱਟ। ਗੁਹਾਟੀ ਦੇ ਮੰਦਰ ਕੰਪਲੈਕਸ ਵਿੱਚ ਔਰਤ ਨਾਲ ਸਮੂਹਿਕ ਜ਼ਬਰ ਜਨਾਹ ਦੇ ਇਲਜ਼ਾਮਾਂ ਤਹਿਤ police ਨੇ ਸੱਤ ਵਿਅਕਤੀਆਂ ਨੂੰ ਕੀਤਾ ਗ੍ਰਿਫਤਾਰ। police ਨੇ ਵੀਡੀਓ ਦੇ ਆਧਾਰ ਤੇ ਕੀਤੀ ਕਾਰਵਾਈ ਤੇ ਕੁੱਲ ਨੌਂ ਲੋਕਾਂ ਵਿੱਚੋਂ ਦੋ ਅਜੇ ਵੀ ਫਰਾਰ। ਸੋ ਇਹ ਸੀ ਹੁਣ ਤੱਕ ਦੀਆਂ ਵੱਡੀਆਂ ਖਬਰਾਂ। ਤਾਜ਼ਾ ਤੇ ਹੋਰ ਜਾਣਕਾਰੀ ਲਈ ਜੁੜੇ ਰਹੋ jagbani ਟੀਵੀ ਦੇ ਨਾਲ। ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।